ਤੁਸੀਂ ਦੇਖ ਰਹੇ ਹੋ Punjab news 7। Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲੋਕ ਸਭਾ ਹਲਕਾ ਬਠਿੰਡਾ ਦੇ ਦੌਰਾ ਕੀਤਾ। ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਸੰਗਤ ਮੰਡੀ ਵਿਖੇ ਵਪਾਰੀਆਂ ਅਤੇ ਸ਼ਹਿਰ ਵਾਸੀਆਂ ਨਾਲ ਕੀਤੀ ਮੀਟਿੰਗ। ਸ਼ਹਿਰ ਵਾਸੀਆਂ ਨੇ ਸੁਖਬੀਰ ਸਿੰਘ ਬਾਦਲ ਨੂੰ ਸ਼ਹਿਰ ਦੀਆਂ ਮੁਸ਼ਕਲਾਂ ਤੋਂ ਕਰਵਾਇਆ ਜਾਣੂ। ਸ਼ਹਿਰ ਵਾਸੀਆਂ ਨੇ ਮੁੱਖ ਤੌਰ ਤੇ ਹਸਪਤਾਲ ਅਤੇ ਸੀਵਰੇਜ ਦੀ ਮੁਸ਼ਕਲਾਂ ਬਾਰੇ ਦੱਸਦੇ ਹੋਏ ਹੱਲ ਕਰਵਾਉਣ ਦਾ ਭਰੋਸਾ ਦਿੱਤਾ। ਸ਼ਹਿਰ ਵਾਸੀਆਂ ਨੇ ਕਿਹਾ ਕਿ ਅਕਾਲੀ ਸਰਕਾਰ ਤੋਂ ਬਾਅਦ ਸ਼ਹਿਰ ਵਿੱਚ ਕੋਈ ਵੀ ਵਿਕਾਸ ਦਾ ਕੰਮ ਨਹੀਂ ਹੋਇਆ। ਸੁਖਬੀਰ ਸਿੰਘ ਬਾਦਲ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਪੰਜਾਬ ਦੀ ਤਰੱਕੀ ਅਤੇ ਅਮਨ ਸ਼ਾਂਤੀ ਲਈ ਅਕਾਲੀ ਦਲ ਨੂੰ ਲਿਆਉਣਾ ਜ਼ਰੂਰੀ। ਸੁਖਬੀਰ ਸਿੰਘ ਬਾਦਲ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਤਿਆਰ ਕੀਤਾ ਗਿਆ ਸਕੈਚ ਕੀਤਾ ਭੇਟ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਸ ਇਲਾਕੇ ਵਿੱਚ ਕਿਸਾਨਾਂ ਨਾਲ ਬਹੁਤ ਬੇਇਨਸਾਫੀ ਹੋਈ ਹੈ। ਉਹਨਾਂ ਨੇ ਕਿਹਾ ਕਿ ਪਹਿਲੇ ਗੜੇਮਾਰੀ ਕਰਕੇ ਕਿਸਾਨਾਂ ਦੀ ਵੱਡੀ ਤਾਦਾਦ ਵਿੱਚ ਫਸਲ ਖਰਾਬ ਹੋਈ ਹੈ, ਪਰ ਸਰਕਾਰ ਦੇ ਨੁਮਾਇੰਦੇ ਕੋਈ ਹਾਲ ਨਹੀਂ ਪੁੱਛਣ ਆਏ ਤੇ ਨਾ ਹੀ ਕੋਈ ਮੁਆਵਜ਼ਾ ਦਿੱਤਾ। ਜਦੋਂ ਹੁਣ ਥੋੜ੍ਹੀ ਮੋਟੀ ਫਸਲ ਹੋਈ ਹੈ ਤਾਂ ਉਹ ਮੰਡੀਆਂ ਵਿੱਚ ਚੁੱਕੀ ਨਹੀਂ ਜਾ ਰਹੀ। ਉਹਨਾਂ ਨੇ ਦੱਸਿਆ ਕਿ ਸੈਲਰਾਂ ਦਾ ਵੀ ਮਾਲ ਗੋਦਾਮਾਂ ਵਿੱਚ ਨਹੀਂ ਲੱਗ ਰਿਹਾ। ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਆਪ ਸਰਕਾਰ ਨੇ ਮੁਹੱਲਾ ਕਲੀਨਿਕ ਦੇ ਨਾਮ ਤੇ ਲੋਕਾਂ ਨੂੰ ਝੂਠ ਬੋਲਿਆ ਹੈ। ਨਾ ਹੀ ਕੋਈ ਡਾਕਟਰ ਹੈ, ਨਾ ਹੀ ਇੱਥੇ ਕੋਈ ਦਵਾਈਆਂ ਮਿਲ ਰਹੀਆਂ ਹਨ, ਜਿਸ ਕਰਕੇ ਲੋਕ ਪਰੇਸ਼ਾਨ ਹੋ ਰਹੇ ਹਨ। Punjab news 7 report.
ਜਿਵੇਂ ਤੁਹਾਡਾ ਹੈ, ਆਹ ਤੁਹਾਡਾ ਕੰਮ ਜਾਇਜ਼ ਹੈ, ਕਿਉਂਕਿ ਜਦੋਂ ਬਿਜਲੀ ਦੀ ਲੋੜ ਨਹੀਂ, ਜਦੋਂ ਬੰਦ ਹੈ, ਉਦੋਂ ਬਿਜਲੀ ਚਾਲੂ ਹੋਣੀ ਚਾਹੀਦੀ।
ਉਹ ਯਾਰ ਵੀਰੇ।
ਕੀ ਆਪਣਾ ਇਲਾਕਾ ਸੀ ਤੇ ਕੀ ਬਣਾਇਆ, ਤੇ ਬਣਾਉਣ ਵਾਲਾ ਵੀ ਇਕੱਲਾ ਇੱਕੋ ਇਨਸਾਨ ਸਾਹਿਬ ਪ੍ਰਕਾਸ਼ ਸਿੰਘ ਬਾਦਲ। ਪਹਿਲੇ ਤਾਂ ਜਿੱਥੇ ਸੰਗਤ ਮੰਡੀ ਹੈ, ਚਾਰੋਂ ਤਰਫ ਟਿੱਬੇ ਹੀ ਹੁੰਦੇ ਸੀ, ਬਜ਼ੁਰਗੋ, ਟਿੱਬੇ ਹੀ ਹੁੰਦੇ ਸੀ। ਜਿੱਥੇ ਅੱਜ ਕਣਕਾਂ ਹੁੰਦੀਆਂ, ਝੋਨੇ ਲੱਗੇ ਹੈ, ਉਹ ਸਾਰੀਆਂ ਕੱਸੀਆਂ ਤੋਂ ਲੈ ਕੇ ਜੋ ਚੀਜ਼ ਬਣੀ ਹੈ, ਸਾਰਾ ਅਕਾਲੀ ਦਲ। ਐਂਡ ਉਹ ਵੀ ਬਾਦਲ ਸਾਹਿਬ ਦੀ ਸੋਚ।
ਜਦੋਂ ਹੁਣ ਆਏ ਆ, ਅਸੀਂ ਵੀ ਨਾਲ ਜੁੜ ਕੇ ਉਹਨਾਂ ਦਾ ਸਾਥ ਦੇਣ ਵਾਸਤੇ। ਬਠਿੰਡਾ ਇਲਾਕਾ ਕੀ ਸੀ ਤੇ ਅੱਜ ਕੀ ਹੈ? ਸੀ ਮੈਂ ਮੈਰਿਟ ਤੇ ਗੱਲ ਕਰਦਾ, ਕੱਲਾ ਬਠਿੰਡਾ ਨਹੀਂ, ਪੂਰੇ ਪੰਜਾਬ ਦੇ। ਸੰਗਤ ਮੰਡੀ ਤੋਂ ਚੰਡੀਗੜ੍ਹ ਤੱਕ ਚੱਲ ਜਾਓ, ਸੰਗਤ ਮੰਡੀ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਲੁਧਿਆਣਾ ਚਲੇ ਜਾਓ, ਜਿਹੜੀ ਚੀਜ਼ ਦੇਖੋਗੇ ਉਹ ਬਾਦਲ ਸਾਹਿਬ ਦੀ ਬਣਾਈ ਹੈ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ। ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਫੋਰ ਲੇਨ ਸੜਕਾਂ ਹੈ, ਭਾਵੇਂ ਕੋਈ ਫੈਕਟਰੀ ਹੈ, ਭਾਵੇਂ ਕੋਈ ਮੰਡੀ ਹੈ, ਭਾਵੇਂ ਕੋਈ ਟਿਊਬਵੈੱਲ ਚੱਲ ਰਿਹਾ ਹੈ। ਸੋ ਮੈਂ ਪ੍ਰੈਕਟੀਕਲੀ ਗੱਲ ਕਰਦਾ, ਨੈਸ਼ਨਲ ਜਿਹੜੀਆਂ ਪਾਰਟੀਆਂ
ਕੋਈ ਸਾਡੇ ਕੋਈ ਡਾਕਟਰ ਨਹੀਂ ਆਉਂਦਾ ਚੱਜ ਦਾ ਜੀ। ਹਸਪੀਟਲ ਬਹੁਤ ਜਗ੍ਹਾ ਹਸਪੀਟਲ ਦੀ। ਉਸ ਕਰਕੇ ਬੇਨਤੀ ਹੈ ਵੀ ਸਾਨੂੰ ਹਸਪਤਾਲ ਦੁਬਾਰੇ ਇੱਥੇ ਸੰਗਤ ਮੰਡੀ ਨੂੰ ਬਹੁਤ ਪਿੰਡ ਪੈਂਦੇ ਜੀ, ਤੇ ਹਸਪਤਾਲ ਸਾਡੇ ਬਣਾਇਆ ਜਾਵੇ।
ਯਾਰ, ਮੈਂ ਤਾਂ ਇੱਕ ਬੇਨਤੀ ਕਰਦਾ।
ਖੜੇ ਰਹੋ, ਖੜੇ ਰਹੋ।
ਕਿ 'ਚ ਕਿਸਾਨਾਂ ਨਾਲ ਬਹੁਤ ਬੇਇਨਸਾਫੀ ਹੋਈ ਹੈ। ਪਹਿਲੇ ਗੜੇ ਨਾਲ ਨੁਕਸਾਨ ਹੋਇਆ, ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਆਇਆ, ਕੋਈ ਕੰਪਨਸੇਸ਼ਨ ਨਹੀਂ ਆਈ। ਤੇ ਉਹਦੇ ਬਾਅਦ ਹੁਣ ਜਿਹੜੀ ਫਸਲ ਆਈ ਹੈ, ਕੋਈ ਚੱਕ ਨਹੀਂ ਰਿਹਾ। ਮੰਡੀਆਂ ਭਰੀਆਂ ਪਈਆਂ, ਲਿਫਟਿੰਗ ਹੈ ਨਹੀਂ, ਅਗਲੀ ਫਸਲ ਆ ਨਹੀਂ ਰਹੀ। ਤੇ ਸ਼ੈਲਰ ਵਾਲੇ ਦੱਸ ਰਹੇ ਆ ਉਹਨਾਂ ਦਾ ਹੀ ਮਾਲ ਵੀ ਮੰਡੀਆਂ 'ਚ ਲੱਗ ਰਿਹਾ, ਆਪਣੇ ਗੋਡਾਊਨਾਂ 'ਚ ਲੱਗ ਰਿਹਾ, ਤੇ ਉਹਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ। ਕੋਈ ਆਨਸਰੇਬਲ ਨਹੀਂ, ਕੋਈ ਮੁੱਖ ਮੰਤਰੀ ਹੈ ਨਹੀਂ, ਕੋਈ ਮੰਤਰੀ ਨੂੰ ਕੁਝ ਕਹਿ ਨਹੀਂ ਸਕਦੇ। ਮਤਲਬ ਹੈਡਲੈਸ ਸਰਕਾਰ ਹੈ।
ਸਰ, ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ?
ਹਸਪਤਾਲਾਂ ਦੀ ਵੀ ਸ਼ਿਕਾਇਤ ਕੀਤੀ ਹੈ ਤੁਹਾਨੂੰ ਇਸ ਇਲਾਕੇ ਦੇ ਲੋਕਾਂ ਨੇ ਵੀ, ਕਾਫੀ ਸ਼ਿਕਾਇਤਾਂ ਆਈਆਂ ਨੇ
ਅਬ ਕਿਹਦੇ ਬਾਰੇ?
ਹਸਪਤਾਲਾਂ ਦੀਆਂ ਸ਼ਿਕਾਇਤਾਂ ਕਾਫੀ।
ਮੈਂ ਵੀ ਕਹਿੰਦਾ ਕਿ ਹਸਪਤਾਲ ਜਿਵੇਂ ਇੱਥੇ ਹੈ, ਹਰ ਜਗ੍ਹਾ ਤੇ ਇਹਨਾਂ ਨੇ ਝੂਠ ਬੋਲਿਆ ਸੀ, ਮੁਹੱਲਾ ਕਲੀਨਿਕ ਬਣਾ ਲਏ। ਕਿਹੜੇ ਕਲੀਨਿਕ? ਇੱਥੇ ਡਾਕਟਰ ਹੈ ਨਹੀਂ, ਦਵਾਈਆਂ ਹੈ ਨਹੀਂ, ਸਾਰੇ ਬੰਦ ਪਏ ਹੈ। ਅੱਜ ਮੈਂ ਸਾਰੇ ਹੀ ਕਹਿ ਰਹੇ ਸੀ ਕਿ ਇਸ ਹਸਪਤਾਲ ਬੁਰਾ ਹਾਲ ਹੋਇਆ ਪਿਆ।
ਕਿਵੇਂ ਮਾਹੌਲ ਕਿਵੇਂ ਦੇਖਦੇ ਹੋ ਪੰਜਾਬ ਦਾ?